ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਯੁਵਕ ਸੇਵਾਵਾਂ ਵਿਭਾਗ ਪੰਜਾਬ ਵੱਲੋਂ ਯੂਥ ਫੈਸਟੀਵਲ ਕਰਵਾਇਆ ਗਿਆ। ਇਸ ਦੌਰਾਨ ਫੈਸਟੀਵਲ ਵਿੱਚ ਸਤਾਰਾਂ ਯੂਨੀਵਰਸਿਟੀਆਂ ਤੇ ਵਿਦਿਆਰਥੀਆਂ ਵੱਲੋਂ ਭਾਗ ਲਿਆ ਗਿਆ। ਇਸ ਚਾਰ ਰੋਜ਼ਾ ਪ੍ਰੋਗਰਾਮ ਦੇ ਤੀਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ। ਉਹਨਾਂ ਨੇ ਬੱਚਿਆਂ ਦੀ ਕਾਰਗੁਜ਼ਾਰੀ ਦੀ ਸ਼ਲਾਘਾ ਕਰਦਿਆਂ ਆਪਣੀ ਮਿੱਟੀ ਨਾਲ ਜੁੜੇ ਰਹਿਣ ਦਾ ਸੁਨੇਹਾ ਦਿੱਤਾ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਿਸੇ ਵੀ ਦੇਸ਼ ਜਾਂ ਸੂਬੇ ਦੀ ਤਰੱਕੀ ਨੌਜਵਾਨਾਂ ਤੇ ਨਿਰਭਰ ਕਰਦੀ ਹੈ। ਨੌਜਵਾਨ ਦੇਸ਼ ਤੇ ਸੂਬੇ ਦੀ ਰੀੜ੍ਹ ਦੀ ਹੱਡੀ ਹੁੰਦੇ ਹਨ। ਨੌਜਵਾਨਾਂ ਦੀ ਤਾਕਤ ਹੀ ਦੇਸ਼ ਜਾਂ ਸੂਬੇ ਨੂੰ ਅੱਗੇ ਲੈ ਕੇ ਜਾਂਦੀ ਹੈ। ਉਹਨਾਂ ਨੇ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦਿਆਂ ਆਪਣੀ ਸਾਥੀ ਅਦਾਕਾਰ ਕਰਮਜੀਤ ਅਨਮੋਲ ਨਾਲ ਕਮੀਆਂ ਦਾ ਵਿਹੜਾ ਗੀਤ ਪੇਸ਼ ਕੀਤਾ। ਇਸ ਦੌਰਾਨ ਉਹਨਾਂ ਨੇ ਵਿਰੋਧੀ ਪਾਰਟੀ ਤੇ ਵੀ ਨਿਸ਼ਾਨਾ ਸਾਧਿਆ।
ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜਿੱਥੇ ਟਕਿਆਂ ਦੀ
ਮੀਰੀ ਪੀਰੀ ਏ, ਜਿੱਥੇ ਜੰਮਦਾ ਬੰਦਾ ਸੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼
ਦੇ ਸੂਦ ਪੁੱਤ
ਜੰਮਦੇ ਜਿਹੜੇ, ਤੂੰ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਧੀਆਂ ਹੌਂਕੇ
Thank you ਜੀ।
ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ।
ਕੈਨੇਡਾ ਨੇ ਪੰਜਾਬੀ ਵਿਦਿਆਰਥੀਆਂ ਨੂੰ ਝਟਕਾ ਦਿੱਤਾ ਹੈ। ਇੱਕ ਦਸੰਬਰ ਤੋਂ ਕੈਨੇਡਾ ਆਉਣ ਵਾਲੇ ਵਿਜ਼ਟਰ ਵੀਜ਼ੇ ਵਾਲੇ ਵਰਕਰਾਂ ਅਤੇ ਵਿਦਿਆਰਥੀਆਂ ਦੀਆਂ ਕਈ ਕਿਸਮਾਂ ਦੀਆਂ ਅਰਜ਼ੀ ਅਤੇ ਪ੍ਰੋਸੈਸਿੰਗ ਫੀਸ ਵਿੱਚ ਵਾਧਾ ਹੋਵੇਗਾ। ਇਸ ਦਾ ਸਭ ਤੋਂ ਵੱਧ ਅਸਰ ਪੰਜਾਬ ਦੇ ਲੋਕਾਂ ਉੱਤੇ ਪਵੇਗਾ, ਜੋ ਕੈਨੇਡਾ ਵਿੱਚ ਸਿੱਖਿਆ ਜਾਂ ਕਿਸੇ ਸੰਸਥਾ ਵਿੱਚ ਕੰਮ ਕਰ ਰਹੇ ਹਨ। ਕੈਨੇਡਾ ਵਿੱਚ Department of Immigration, Refugee and Citizenship ਯਾਨੀ I R C C ਨੇ ਸਥਾਈ ਨਿਵਾਸੀਆਂ ਲਈ ਕਈ ਅਰਜ਼ੀਆਂ ਲਈ ਫੀਸਾਂ ਵਧਾ ਦਿੱਤੀਆਂ ਹਨ। ਇਹਨਾਂ ਵਿੱਚ ਸਥਾਈ ਨਿਵਾਸੀ ਸਥਿਤੀ ਦੀਆਂ ਅਰਜ਼ੀਆਂ ਦੀ ਬਹਾਲੀ, ਕੈਨੇਡਾ ਵਾਪਸ ਜਾਣ ਲਈ ਅਧਿਕਾਰਤ ਅਰਜ਼ੀਆਂ, ਅਪਰਾਧਿਕ ਮੁੜ ਵਸੇਬੇ ਦੀਆਂ ਅਰਜ਼ੀਆਂ, ਆਰ ਪੀ ਅਰਜ਼ੀ ਸ਼ਾਮਲ ਹੈ। ਇਸ ਵਿੱਚ ਪੰਜਾਬੀ ਮੂਲ ਦੇ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਇੱਕ ਕੈਨੇਡਾ ਇਮੀਗ੍ਰੇਸ਼ਨ ਮਾਹਰ ਦਾ ਕਹਿਣਾ ਹੈ ਕਿ ਕੈਨੇਡਾ ਦਿਨ ਬ ਦਿਨ ਅਜਿਹੇ ਕਦਮ ਚੁੱਕ ਰਿਹਾ ਹੈ, ਜਿਸ ਦਾ ਸਭ ਤੋਂ ਵੱਧ ਅਸਰ ਪੰਜਾਬ ਦੇ ਨੌਜਵਾਨਾਂ ਤੇ ਪੈ ਰਿਹਾ ਹੈ। ਸਰਕਾਰੀ ਅੰਕੜੇ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਤਿੰਨ ਲੱਖ ਉੱਨੀ ਹਜ਼ਾਰ ਭਾਰਤੀ ਵਿਦਿਆਰਥੀ ਪੜ੍ਹਦੇ ਹਨ। ਦੂਜੇ ਪਾਸੇ ਸਰਕਾਰੀ ਅੰਕੜੇ ਇਹ ਵੀ ਦੱਸਦੇ ਹਨ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਅੱਠ ਲੱਖ ਸੱਤ ਹਜ਼ਾਰ ਸੱਤ ਸੌ ਪੰਜਾਹ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅਧਿਐਨ ਵੀਜ਼ਾ ਦਿੱਤਾ ਗਿਆ। ਹਰਿਆਣਾ ਤੇ ਮਹਾਰਾਸ਼ਟਰ ਚੋਣਾਂ ਵਿੱਚ ਕਾਂਗਰਸ ਦੀ ਕਰਾਰੀ ਹਾਰ ਨੂੰ ਵੇਖ ਕੇ ਆਮ ਆਦਮੀ ਪਾਰਟੀ ਚੌਕਸ ਹੋ ਗਈ ਹੈ। ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਵਿਧਾਨ ਸਭਾ ਚੋਣਾਂ ਇਕੱਲਿਆਂ ਲੜਨ ਦਾ ਫੈਸਲਾ ਕੀਤਾ ਹੈ। ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਨੇ ਵੱਡਾ ਐਲਾਨ ਕੀਤਾ ਹੈ। ਅਰਵਿੰਦ ਕੇਜਰੀਵਾਲ ਨੇ ਐਤਵਾਰ ਨੂੰ ਪ੍ਰੈਸ ਕਾਨਫਰੰਸ 'ਚ ਸਪਸ਼ਟ ਕਰ ਦਿੱਤਾ ਹੈ ਕਿ ਦਿੱਲੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਕਿਸੇ ਨਾਲ ਵੀ ਗੱਠਜੋੜ ਨਹੀਂ ਹੋਵੇਗਾ। ਹਜੇ ਤੱਕ ਅਰਵਿੰਦ ਕੇਜਰੀਵਾਲ ਨੇ ਗੱਠਜੋੜ ਤੇ ਕੁਝ ਨਹੀਂ ਕਿਹਾ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕਈ ਨੇਤਾਵਾਂ ਨੇ ਹਰਿਆਣਾ ਚੋਣਾਂ ਤੋਂ ਬਾਅਦ ਕਿਹਾ ਸੀ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ। ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਪਹਿਲਾ ਗੱਠਜੋੜ ਸੀ, ਉਸ ਨੂੰ ਗੱਠਜੋੜ ਦਾ ਕੋਈ ਲਾਭ ਨਹੀਂ ਮਿਲਿਆ। ਇਸ ਦੇ ਨਾਲ ਹੀ ਹਰਿਆਣਾ ਵਿੱਚ ਵੀ ਸੀਟਾਂ ਦੀ ਲੜਾਈ ਕਾਰਨ ਕਾਂਗਰਸ ਗੱਠਜੋੜ ਨਹੀਂ ਕਰ ਸਕੀ। ਇੱਕ ਪਾਸੇ ਜਿੱਥੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹਨ, ਉੱਥੇ ਹੀ ਚੰਡੀਗੜ੍ਹ ਦੇ ਕਿਸਾਨ ਭਵਨ ਵਿੱਚ ਕਿਸਾਨਾਂ ਨੇ ਆਪਣੀ ਅਗਲੀ ਰਣਨੀਤੀ ਦਾ ਐਲਾਨ ਕਰ ਦਿੱਤਾ ਹੈ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨ ਇਕੱਠੇ ਦਿੱਲੀ ਵੱਲ ਨਹੀਂ ਜਾਣਗੇ, ਸਗੋਂ ਜਥਿਆਂ ਵਿੱਚ ਵੱਖ-ਵੱਖ ਤੌਰ ਤੇ ਜਾਣਗੇ। ਉਹਨਾਂ ਨੇ ਦੱਸਿਆ ਕਿ ਛੇ ਦਸੰਬਰ ਨੂੰ ਕਿਸਾਨਾਂ ਦਾ ਜੱਥਾ ਸ਼ੰਭੂ ਬਾਰਡਰ ਤੋਂ ਦਿੱਲੀ ਲਈ ਰਵਾਨਾ ਹੋਵੇਗਾ।
ਕੀਤਾ ਸੀਗਾ ਵੀ ਅਸੀਂ ਛੇ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ। ਉਹਦੇ ਵਿੱਚ ਇਹ ਆ ਵੀ ਬਹੁਤ ਸਾਰੇ ਹਰਿਆਣੇ ਦੇ ਮੰਤਰੀਆਂ ਦੇ ਬਿਆਨ ਆਏ, ਖੇਤੀ ਮੰਤਰੀ, ਵੀ ਜੇ ਜਥਾ ਟਰੈਕਟਰ ਟਰੋਲੀ ਨਹੀਂ ਲੈ ਕੇ ਜਾਂਦਾ ਤੇ ਅਸੀਂ ਜਥੇ ਨੂੰ ਜਾਣ ਦਿਆਂਗੇ। ਬੇਸਿਕਲੀ ਉਹ ਬਿਆਨ ਦਾ ਅਰਥ ਇਹ ਸੀ। ਇਹੀ ਗੱਲ ਜਿਹੜੇ ਕੇਂਦਰੀ ਰਾਜ ਮੰਤਰੀ ਆ ਰਵਨੀਤ ਬਿੱਟੂ ਜੀ, ਉਹਨਾਂ ਵੀ ਕਹੀ ਲਗਭਗ ਕਿ ਸਾਨੂੰ ਕੋਈ ਇਹਦੇ ਤੇ ਇਤਰਾਜ਼ ਨਹੀਂ ਹੈਗਾ। ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਭਾਜਪਾ ਨਾਲ ਜੁੜੇ ਹੋਏ ਦੋ ਵੱਡੇ ਮੰਤਰੀ ਆਪਦੇ ਬਿਆਨਾਂ ਤੇ ਕਾਇਮ ਰਹਿਣ ਔਰ ਸਾਡਾ ਜਿਹੜਾ ਜਥਾ ਜਾਊਗਾ ਉਹ ਪੈਦਲ ਹੋਊਗਾ, ਉਹਦੇ ਕੋਲੇ ਰਸਤੇ ਦੀਆਂ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਹੋਣਗੀਆਂ ਔਰ ਜੋ ਕੁਝ ਵੀ ਸਾਨੂੰ ਜਾਂਦਿਆਂ ਨੂੰ ਲੋੜੀਂਦਾ ਵਾ, ਇਹ ਅਸੀਂ, ਕਿਉਂਕਿ ਇਹ ਅੰਦੋਲਨ ਸਾਰੇ ਦੇਸ਼ ਦਾ ਅੰਦੋਲਨ ਆ, ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਆ, ਅਸੀਂ ਇਹ ਸਾਰੀਆਂ ਲੋੜੀਂਦੀਆਂ ਚੀਜ਼ਾਂ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਛੱਡਦੇ ਆ ਔਰ ਸਾਨੂੰ ਪੱਕਾ ਪਤਾ ਵੀ ਅਗਲੇ ਬੰਨੇ ਸਾਰੀਆਂ ਪੂਰੀਆਂ ਹੋਣਗੀਆਂ। ਔਰ ਇਹਦੇ ਨਾਲ ਦੀ ਨਾਲ ਇਹ ਹੁਣ ਸਰਕਾਰ ਕੀ ਫੈਸਲਾ ਕਰਦੀ ਆ, ਇਹ ਤਾਂ ਛੇ ਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਊਗਾ। ਜੇ ਜਥਾ ਜਿਹਦੀ ਗਿਣਤੀ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੱਸ ਦਾਂਗੇ, ਅੱਗੇ ਵੱਧਦਾ ਵਾ ਜਾਂਦਾ ਵਾ, ਜਿਵੇਂ ਮੰਤਰੀ ਕਹਿ ਰਹੇ ਆ ਜਾਣਾ ਵੀ ਚਾਹੀਦਾ, ਤੇ ਅਗਲਾ ਪੜਾਅ ਇਹ ਜੱਗੀ ਸਿਟੀ ਸੈਂਟਰ ਤੇ ਕਰੂਗਾ ਅੰਬਾਲਾ ਵਿੱਚ। ਉਦੋਂ ਦਾ ਮੋਹੜਾ ਮੰਡੀ ਵਿੱਚ ਹੋਊਗਾ। ਉਦੋਂ ਗਾਂਹ ਖਾਨਪੁਰ ਜੱਟਾਂ ਥੇ ਉੱਥੇ ਹੋਊਗਾ। ਇਹ ਤੋਂ ਗਾਂਹ ਪਿਪਲੀ ਤੋਂ ਤਕਰੀਬਨ ਨੌ ਤੋਂ ਪੰਜ ਜਥਾ ਚਲਾਇਆ ਕਰਾਂਗੇ, ਕੋਈ ਵਾਧਾ ਘਾਟਾ ਉਹਦੇ ਹਿਸਾਬ ਨਾਲ ਦੇਖ ਲਾਂਗੇ। ਉਦੋਂ ਗਾਹਾਂ ਦਾ ਪ੍ਰੋਗਰਾਮ ਫਿਰ ਤੁਹਾਡੇ ਸਾਹਮਣੇ ਹੋਰ ਆਊਗਾ।
ਨੌ ਤੋਂ ਪੰਜ।
ਹਾਂ, ਔਰ ਜੋ ਵੀ ਸਾਨੂੰ ਲੋੜੀਂਦਾ ਵਾ, ਸਾਨੂੰ ਹਰਿਆਣੇ ਦੀ ਜਨਤਾ ਕੋ ਪੂਰੀ ਆਸ ਹੈ ਵੀ ਸਾਡਾ ਪੂਰਾ ਹੋ ਜੂ। ਜਥਾ ਜੇ ਰਾਤ ਵੀ ਕੱਟਣੀ ਹੋਊ ਤੇ ਸੜਕ ਤੋਂ ਆਸੇ-ਪਾਸੇ ਨਹੀਂ ਜਾਊਗਾ, ਸੜਕ ਤੇ ਹੀ ਸੌਂ ਕੇ ਰਾਤ ਗੁਜ਼ਾਰੂਗਾ ਆਪਦੀ। ਇਹਦੇ ਨਾਲ ਨਾਲ ਕੰਟੀਨਿਊਟੀ ਜਿਹੜੇ ਜਥੇ ਆ ਇਹ ਚੱਲਦੇ ਰਹਿਣਗੇ, ਦਿੱਲੀ ਵੱਲ ਨੂੰ ਕੂਚ ਕਰਦੇ ਰਹਿਣਗੇ। ਔਰ ਜੇਕਰ ਸਰਕਾਰ ਇਹ ਜਥੇ ਨੂੰ ਰੋਕਦੀ ਆ, ਨਹੀਂ ਜਾਣ ਦਿੰਦੀ ਹੈਗੀ, ਇਹ ਛੇ ਨੂੰ ਪਤਾ ਲੱਗੂਗਾ। ਆਸ ਤਾਂ ਇਹੀ ਕਰਨੀ ਚਾਹੀਦੀ ਹੈ ਵੀ ਉਹ ਜਥੇ ਨੂੰ ਨਾ ਰੋਕਣ ਜੋ ਉਹਨਾਂ ਨੇ। ਔਰ ਅਸੀਂ ਇਹ ਪੱਖ ਜੇਕਰ ਉਹ ਜਥੇ ਦੇ ਉੱਤੇ ਕੋਈ ਨਹੀਂ ਜਾਣ ਦੇਣ ਕਰਕੇ ਕੋਈ ਸਰਕਾਰ ਤਸ਼ੱਦਦ ਕਰਦੀ ਆ, ਕੋਈ ਇਹੋ ਜਿਹਾ ਕਰਦੀ ਆ, ਇਹ ਉਹਨਾਂ ਦੀ ਮਰਜ਼ੀ ਹੋਊ। ਅਸੀਂ ਸਫਲ ਹੋ ਜਾਂਗੇ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸਣ ਵਿੱਚ, ਆਪਣੀ ਗੱਲ ਲਿਜਾਣ ਦੇ ਵਿੱਚ ਵੀ ਸ਼ੰਭੂ ਬਾਰਡਰ ਤੇ ਕੰਧ ਕਿੰਨਾਂ ਨੇ ਕੀਤੀ ਆ, ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਕੌਣ ਤੰਗ ਕਰਨਾ ਚਾਹੁੰਦਾ, ਔਰ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਾਂ ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਜਿਹੜਾ ਬੁਰਾ ਪ੍ਰਭਾਵ ਪੈ ਰਿਹਾ ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ ਵਾ। ਇਹ ਇਹ ਅਸੀਂ ਆਪਣੀ ਗੱਲ ਪਹੁੰਚਾਉਣ ਤੇ ਲੋਕਾਂ 'ਚ ਕਾਮਯਾਬ ਹੋ ਜਾਂਗੇ। ਔਰ ਮਰਜੀਵੜਿਆਂ ਦਾ ਜਥਾ ਦੇ ਨਾਂ ਕਿਉਂ ਰੱਖਿਆ ਗਿਆ ਵੀ ਅਸੀਂ ਜਿਹੜਾ ਤੁਹਾਨੂੰ ਦੱਸਤਾ ਵੀ ਪੈਦਲ ਪੀਸਫੁਲੀ ਆਪਦੇ ਜਥੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਪਰ ਮੈਂਟਲੀ ਪ੍ਰਪੇਅਰ ਕੀਤੇ ਹੋਏ ਆ ਕਿਸਾਨ ਵੀ ਜੇ ਸਰਕਾਰ ਕਿਸੇ ਕਿਸਮ ਦਾ ਜ਼ਬਰ ਢਾਉਂਦੀ ਆ ਉਹਦੇ ਲਈ ਉਹ ਤਿਆਰੀ ਕਰਕੇ ਜਾਵੇ, ਕਿਸੇ ਨੂੰ ਅਨਭੋਲਤਾ 'ਚ ਨਹੀਂ ਖੜਿਆ ਜਾ ਰਿਹਾ। ਪਹਿਲੇ ਜਥੇ ਵਿੱਚ ਜਿਵੇਂ ਦੱਸਿਆ ਸਾਰੇ ਸੀਨੀਅਰ ਲੀਡਰ ਹੋਣੇ ਆ, ਸਤਨਾਮ ਸਿੰਘ ਜੀ ਪੰਨੂ, ਸੁਵਿੰਦਰ ਸਿੰਘ ਜੀ ਚਤਾਲਾ, ਸੁਰਜੀਤ ਸਿੰਘ ਜੀ ਫੂਲ ਸਾਹਿਬ, ਬਲਜਿੰਦਰ ਸਿੰਘ ਜੀ ਚਟਿਆਲਾ ਹਰਿਆਣੇ ਤੋਂ। ਹੋਰ ਲੀਡਰਾਂ ਦੀ ਲਿਸਟ ਵੀ ਤੁਹਾਨੂੰ ਬਾਈ ਨੇਮ ਸਾਰੀ ਲਿਸਟਾਂ ਜਦੋਂ ਜਥਾ ਚੱਲੂਗਾ ਬਾਈ ਨੇਮ ਲਿਸਟਾਂ ਤੁਹਾਡੇ ਕੋਲ ਆਇਆ ਕਰਨਗੀਆਂ ਵੀ ਆਹ ਜਥਾ ਜਾ ਰਿਹਾ, ਸਾਰਾ ਉਹਨਾਂ ਦਾ ਐਡਰੈਸ ਪਤਾ ਹੋਊਗਾ, ਅਸੀਂ ਲਵਾਂਗੇ। ਔਰ ਇਹ ਇਹ ਜਥੇ ਦੀ ਕਲੀਅਰੈਂਸ ਅਸੀਂ ਤੁਹਾਨੂੰ ਅੱਜ ਹੀ ਅਪੀਲ ਕਰਦੇ ਵੀ ਚਾਰ ਨੂੰ ਸ਼ੰਭੂ ਤੇ ਅਸੀਂ ਪੀਸੀ ਕਰਕੇ ਸਾਰੀ ਡਿਟੇਲਸ ਮੁਹੱਈਆ ਕਰਵਾ ਦਿਆਂਗੇ ਉਦਣ ਵੀ ਕਿਹੜਾ ਜਥਾ ਜਾ ਰਿਹਾ, ਉਹਦੀ ਗਿਣਤੀ ਕੀ ਹੈਗੀ ਆ। ਤੋ ਇਸ ਵਾਸਤੇ ਪ੍ਰੈਸ ਨੂੰ ਅਪੀਲ ਵੀ ਹੈਗੀ ਆ ਵੀ ਚਾਰ ਦਸੰਬਰ ਨੂੰ ਸ਼ੰਭੂ ਬਾਰਡਰ ਤੇ ਪਹੁੰਚੇ। ਦੂਸਰਾ, ਜਿਵੇਂ ਅਸੀਂ ਦੇਖਿਆ ਵੀ ਅਠਾਰਾਂ ਫਰਵਰੀ ਤੋਂ ਬਾਅਦ ਕੇਂਦਰ ਨੇ ਗੱਲਬਾਤ ਬੰਦ ਕੀਤੀ ਹੈਗੀ ਆ, ਔਰ ਜਿਵੇਂ ਤੁਸੀਂ ਦੇਖਦੇ ਹੋ ਕਿੱਡੀ ਢੀਠਤਾਈ ਆ ਵੀ ਚੈਨਲਾਂ ਤੇ ਡਿਬੇਟਾਂ ਦੇ ਵਿੱਚ ਭਾਜਪਾ ਦੇ ਬੁਲਾਰੇ ਕਹਿੰਦੇ ਆ ਵੀ ਗੱਲ ਕਰਕੇ ਮਸਲਾ ਹੱਲ ਹੋਣਾ ਵਾ। ਅਸੀਂ ਦੋਵੇਂ ਫੋਰਮਾਂ ਦਾ ਜਵਾਬ ਦੇਣੇ ਵੀ ਗੱਲਬਾਤ ਤਾਂ ਤੁਸੀਂ ਰੋਕੀ ਹੋਈ ਆ, ਗੱਲਬਾਤ ਤੋਂ ਤਾਂ ਤੁਸੀਂ ਭੱਜੇ ਹੈਗੇ ਹੋ। ਇਹਦੇ ਵਿੱਚ ਗੱਲਬਾਤ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਉਹਦੇ ਹੱਥ 'ਚ ਹੁੰਦੀ ਆ। ਦੋਵਾਂ ਫਾਰ ਫੋਰਮਾਂ ਨੇ ਕਦੀ ਸਰਕਾਰ ਦੀ ਚਿੱਠੀ ਆ ਗਈ ਹੋਵੇ ਔਰ ਕਦੀ ਉਹਦਾ ਸੱਦਾ ਠੁਕਰਾਵਾ ਹੋਵੇ, ਫਿਰ ਤਾਂ ਸਾਡੇ ਵੱਲ ਹੁੰਦੇ ਆ ਜੀ ਇਹ ਜੀ ਇੱਕ ਕਦਮ ਅੱਗੇ ਅੱਗੇ ਵਧਾਉਣ ਤੋਂ। ਪ੍ਰੈਸ ਦੇ ਵਿੱਚ ਹੀ ਸਿਰਫ ਗੱਲਾਂ ਹੁੰਦੀਆਂ ਵਾ। ਉਵੇਂ ਮੋਦੀ ਸਰਕਾਰ ਜਿੱਡੀ ਹੰਕਾਰੀ ਆ, ਜਿੱਡਾ ਉਹਦਾ ਜਦੋਂ ਇਸ ਕਿਸਮ ਦੇ ਮਨ 'ਚ ਬਣਿਆ ਹੋਇਆ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਨਾਲ ਗੱਲ ਹੀ ਨਹੀਂ ਕਰਨੀ, ਬਹਿਣਾ ਨਹੀਂ ਹੈਗਾ ਟੇਬਲ ਤੇ, ਉਹਨਾਂ ਦੀ ਮਰਜ਼ੀ ਹੈਗੀ ਆ। ਔਰ ਜਿਵੇਂ ਭਾਜਪਾ ਦੇ ਪ੍ਰਵਕਤਾ ਲਗਾਤਾਰ ਟੀਵੀ ਚੈਨਲਾਂ ਤੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ ਵਾ ਵੀ ਇਹ ਜੀ ਅੰਦਰ ਮੰਨ ਕੇ ਆਏ ਸੀ, ਅਸੀਂ ਤਾਂ ਜੀ ਪੰਜ ਫਸਲਾਂ ਤੇ ਐਮਐਸਪੀ ਦੇਤੀ ਸੀ, ਲਗਾਤਾਰ ਪ੍ਰਚਾਰ ਕਰਦੇ ਨੇ, ਸਰਾਸਰ ਝੂਠ ਹੈ। ਬਾ ਜੋ ਪਿਊਸ਼ ਗੋਇਲ ਜੀ ਦੀ ਅੱਜ ਵੀ ਵੀਡੀਓ ਮੌਜੂਦ ਆ ਵੀ ਉਹਨਾਂ ਕੰਟਰੈਕਟ ਫਾਰਮਿੰਗ ਕਹੀ ਆ। ਕੰਟਰੈਕਟ ਫਾਰਮਿੰਗ ਸਾਨੂੰ ਕਦੀ ਵੀ ਮਨਜ਼ੂਰ ਨਹੀਂ ਹੈ। ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਹਿੰਦੇ ਆ ਵੀ ਤੁਸੀਂ ਫਸਲਾਂ ਤੇ ਤੇਈ ਫਸਲਾਂ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਖਰੀਦ ਦਾ ਬਣਾਓ। ਔਰ ਇਸ ਕਰਕੇ ਤੋਂ ਜਿਹੜਾ ਡੈਮੇਜ ਉਹਨਾਂ ਨੂੰ ਹੁੰਦਾ ਵਾ ਉਹਨੂੰ ਕੰਟਰੋਲ ਕਰਨ ਵਾਸਤੇ ਪ੍ਰਚਾਰ ਮਾਧਿਅਮਾਂ 'ਤੇ ਠੀਕ ਆ ਵੀ ਜੋ ਭਾਜਪਾ ਦੇ ਪ੍ਰਵਕਤਾ ਨੂੰ ਜਗ੍ਹਾ ਮਿਲਦੀ ਆ, ਸਪੇਸ ਮਿਲਦੀ ਆ ਕੇਂਦਰ ਦੇ ਮੰਤਰੀਆਂ ਨੂੰ, ਉਹ ਸਾਨੂੰ ਸ਼ਾਇਦ ਨਾ ਮਿਲੇ, ਸਾਡੀ ਸ਼ਾਇਦ ਗੱਲ ਨਾ ਜਾਵੇ, ਇਸ ਕਰਕੇ ਸਾਫ਼ ਕਰ ਰਹੇ ਹੈਗੇ ਆ। ਤੋ ਇਸ ਤਰ੍ਹਾਂ ਦੀ ਗੱਲ। ਔਰ ਜਿਹੜੀ ਸ਼ੰਭੂ ਤੇ ਸਿੱਲ ਹਟਾਈ ਗਈ, ਉਹ ਦੋ ਫੋਰਮ ਕੀ ਸੋਚਦੇ ਆ, ਜਦੋਂ ਪ੍ਰੈਸ ਦੇ ਵਿੱਚ ਇਹ ਡਿਬੇਟ ਚੱਲੀ ਆ, ਲੋਕਾਂ 'ਚ ਇਹ ਗੱਲ ਚੱਲੀ ਆ ਵੀ ਭਲੇ ਮਾਨਸੋ ਹੁਣ ਤਾਂ ਭਾਵੇਂ ਅਸੀਂ ਅੱਜ ਐਲਾਨ ਕੀਤਾ ਪੈਦਲ ਦਾ, ਲਗਭਗ ਪ੍ਰੈਸ ਦੇ ਸੀਨੀਅਰ ਪੱਤਰਕਾਰ ਜਾਣਦੇ ਹੁੰਦੇ ਜੇ ਜਥਾ ਜਾਊਗਾ ਤੇ ਫਿਰ ਚੱਲ ਕੇ ਜਾਊਗਾ, ਜੇ ਵੀ ਇਕੱਲੀ ਹੈਗਾ। ਤੇ ਜਦੋਂ ਇਹ ਡਿਬੇਟ ਚੱਲੀ ਆ ਵੀ ਭਾਈ ਹੁਣ ਤਾਂ ਹੁਣ ਤਾਂ ਤੁਸੀਂ ਆਪ ਕਹਿੰਦੇ ਸੋ ਹੁਣ ਕੀ, ਫਿਰ ਉਹਨੂੰ ਠੰਡਾ ਕਰਨ ਵਾਸਤੇ ਇੱਕ ਸਿੱਲ ਹਿਲਾਤੀ ਤੇ ਪਰਸੈਪਸ਼ਨ ਇਹ ਬਣਾਤੀ ਵੀ ਵੀ ਹੁਣ ਸ਼ੰਭੂ ਬਾਰਡਰ ਖੁੱਲ ਰਿਹਾ ਜੀ। ਠੀਕ ਆ ਜੀ। ਜਦੋਂ ਇਹੀ ਗੱਲਾਂ ਦਾ ਮਸਲਾ ਟੀਵੀ ਚੈਨਲਾਂ ਤੇ ਆਇਆ ਵੀ ਤੁਸੀਂ ਬਾਰਡਰ ਖੋਲ ਰਹੇ ਹੋ, ਫਿਰ ਜਿਵੇਂ ਹਰਿਆਣੇ ਦੇ ਭਾਜਪਾ ਦੇ ਪ੍ਰਵਕਤਾ ਬੋਲੇ ਆ ਵੀ ਜੇ ਜੀ ਅਮਨ ਕਾਨੂੰਨ ਵਾਸਤੇ ਖਤਰਾ ਨਾ ਬਣ ਗਏ, ਹੁਣ ਅਮਨ ਕਾਨੂੰਨ ਲਈ ਖਤਰੇ ਦੀ ਪਰਿਭਾਸ਼ਾ ਕੀ ਹੈ ਇਹ ਕੌਣ ਤੈਅ ਕਰੂਗਾ? ਉਸੇ ਵੇਲੇ ਬੈਕਫੁੱਟ ਤੇ ਵੀ ਲੋਕਾਂ ਦੇ ਵਿੱਚ ਇਹ ਰੋਸ ਜਾ ਰਿਹਾ, ਜਿਹੜੇ ਲੋਕ ਵੀ ਕਿਉਂ ਰੋਸਤਾ ਬੰਦਾ, ਉਹਨਾਂ ਲੱਗਾ ਵੀ ਠੀਕ ਆ ਕਿਸਾਨਾਂ ਨੇ ਵਧੀਆ ਫੈਸਲਾ ਕਰ ਲਿਆ, ਸਰਕਾਰ ਕੋਲੇ ਕੋਈ ਬਹਾਨਾ ਨਹੀਂ ਹੁਣ ਸਾਡੀ ਗੱਲ ਦੀ ਜਵਾਬ ਦਾ। ਤੇ ਉਸੇ ਵੇਲੇ ਫਿਰ ਮਾੜੀ ਜਿਹੀ ਸਿੱਲ ਹਿਲਾ ਕੇ ਤੇ ਉਹ ਪਰਸੈਪਸ਼ਨ ਜਿਹੜੀ ਬਣਾਉਣ ਦਾ ਯਤਨ ਕੀਤਾ, ਸ਼ੰਭੂ ਬਾਰਡਰ ਖੋਲ ਰਹੇ ਆ। ਉਹ ਪਿਛਲੇ ਬੰਨੇ ਜਿਹੜੀਆਂ ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਛੱਡ ਕੇ ਚੈੱਕ ਕਰਦੇ ਆ ਵੀ ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਗਿਆ ਵੀ ਇਹਨਾਂ ਨੂੰ। ਠੀਕ ਆ ਜੀ, ਜਾਣੀ ਹਾਥੀ ਦੇ ਦੰਦ ਦਿਖਾਉਣ ਨੂੰ ਕੁਝ ਹੋਰ ਤੇ ਖਾਣ ਨੂੰ ਕੁਝ ਹੋਰ, ਇਹ ਨਜ਼ਰ ਆ ਰਹੇ ਆ। ਦੁੱਖ ਦੀ ਗੱਲ ਆ ਵੀ ਇਸ ਵੇਲੇ ਦੇਸ਼ ਦੇ ਵਿੱਚ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਪੂਰੀ ਦੁਨੀਆ ਸਾਡੀ ਇਸ ਪਾਰਲੀਮੈਂਟ ਦੇ ਸੈਸ਼ਨ ਨੂੰ ਦੇਖਦੀ ਹੈਗੀ ਆ, ਪੂਰੇ ਦੇਸ਼ ਦੇ ਲੋਕ ਦੇਖਦੇ ਹੈਗੇ ਆ ਵੀ ਕਿਹੜੇ ਮੁੱਦਿਆਂ ਤੇ ਕਿੱਥੇ ਡਿਬੇਟ ਹੋ ਰਹੀ ਆ, ਕੀ ਆਰਥਿਕ ਫੈਸਲੇ ਸਾਡੇ ਹੱਕ 'ਚ ਆਉਣਗੇ, ਕੀ ਸਰਕਾਰ ਕੋ ਨਵੇਂ ਕਾਨੂੰਨ ਲੈ ਕੇ ਆ ਰਹੀ, ਸਾਡੇ ਵਿਰੋਧ ਜਾਣਗੇ ਜਾਂ ਸਾਡੇ ਹੱਕ 'ਚ ਜਾਣਗੇ। ਔਰ ਦੁੱਖ ਇਸ ਗੱਲ ਦਾ ਵੀ ਕਿਸਾਨ ਮਜ਼ਦੂਰ ਜਿਹੜੇ ਆ ਸਾਢੇ ਤਿੰਨ ਸੌ ਤੋਂ ਉੱਪਰ ਐਮਪੀ ਚੁਣਦੇ ਆ, ਇਹਨਾਂ ਦੇ ਕੋਟੇ 'ਚੋਂ ਇਹ ਤੋਂ ਵੱਧ ਐਮਪੀ ਜਾਂਦੇ ਹੈਗੇ ਲਗਭਗ। ਅਜੇ ਤੱਕ ਕਿਸੇ ਨੇ ਕਿਸਾਨਾਂ ਦਾ ਮੁੱਦਾ ਚੱਕਿਆ ਹੋਵੇ? ਸਾਡੀ ਨਜ਼ਰ ਨਜ਼ਰ 'ਚ ਬਹੁਤਾ ਕੁਝ ਹੈ ਨਹੀਂ ਹੈ। ਠੀਕ ਹੈ ਜੀ, ਵੋਟਾਂ ਤਾਂ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀਆਂ ਲੈਣੀਆਂ, ਔਰ ਘੱਟੋ ਘੱਟ ਜੇ ਜਿਹੜਾ ਅੱਜ ਕੱਲ ਕਾਰਪੋਰੇਟ ਮਾਡਲ ਆ, ਕਾਰਪੋਰੇਟ ਦੇ ਕੋਈ ਜੇ ਵਪਾਰੀਆਂ ਦੇ ਐਮਪੀ ਕਹਿ ਲਈਏ ਤਾਂ ਥੋੜੇ ਹੋਣਗੇ, ਉੱਥੇ ਚਾਲੀ ਪੰਜਾਹ ਹੋਣਗੇ। ਟੋਟਲ ਲੌਬੀ ਵਪਾਰੀਆਂ ਦੇ ਹੱਕ 'ਚ ਨੀਤੀਆਂ ਬਣਾਉਂਦੀ ਨਜ਼ਰ ਆਉਂਦੀ। ਠੀਕ ਹੈ ਜੀ, ਅਸੀਂ ਕਹਿੰਦੇ ਇਹ ਇਹ ਵਿਰੋਧੀ ਧਿਰ ਨੂੰ ਹੱਕ ਆ ਵੀ ਉਹ ਅਦਾਨੀ ਜੀ ਦੇ ਮੁੱਦੇ ਤੇ ਪਾਰਲੀਮੈਂਟ ਨੂੰ ਰੋਕੇ, ਉਹਨਾਂ ਦਾ ਆਪਣਾ ਹੈਗਾ, ਜਾਂ ਯੂਪੀ 'ਚ ਜੋ ਕੁਝ ਹੋਇਆ ਜਾਂ ਮਨੀਪੁਰ 'ਚ ਜੋ ਕੁਝ ਹੋਇਆ, ਪਰ ਕੀ ਮੁੱਦਾ ਕਿਸਾਨਾਂ ਮਜ਼ਦੂਰਾਂ ਦਾ ਵਾ? ਇਹ ਇਹ ਦੇਸ਼ ਨਾਲ ਜੁੜਿਆ ਹੋਇਆ, ਦੇਸ਼ ਕਿਸਾਨ ਮਜ਼ਦੂਰ ਨਾਲ ਬਚਦਾ। ਅੱਜ ਕਿਸਾਨ ਮਜ਼ਦੂਰ ਮਰ ਰਹੇ ਆ, ਠੀਕ ਹੈ ਜੀ, ਔਰ ਉਹਦੇ ਲਈ ਕੌਣ ਜ਼ਿੰਮੇਵਾਰ? ਜੜੇ ਜੜੀ ਵੀ ਧਿਰ ਇਲੈਕਸ਼ਨ ਜਿੱਤਦੀ ਆ, ਆਮ ਆਦਮੀ ਪਾਰਟੀ ਪੰਜਾਬ ਜਿੱਤੀ, ਕਹਿੰਦੇ ਜੀ ਸਾਡਾ ਆਰਥਿਕ ਵਿਕਾਸ ਦਾ ਮਾਡਲ ਤੋਂ ਲੋਕ ਖੁਸ਼ ਹੋ ਗਏ। ਭਾਜਪਾ ਜਿੱਤੀ, ਉਹ ਕਹਿੰਦੇ ਜੀ ਸਾਡੇ ਆਰਥਿਕ ਵਿਕਾਸ ਮਾਡਲ ਤੋਂ ਲੋਕ ਖੁਸ਼ ਹੈਗੇ ਆ। ਝਾਰਖੰਡ ਦੇ ਵਿੱਚ ਜਿਹੜੀ ਪਾਰਟੀ ਜਿੱਤੀ, ਇੰਡੀਆ ਗਠਜੋੜ ਜਿੱਤਾ, ਉਹ ਉੱਥੇ ਦਾਅਵੇ ਕਰਦੇ ਆ। ਜਿਹੜੀ ਆਪ ਸਰਕਾਰ ਨੇ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਆ, ਸਾਡੀ ਗੱਲ ਦਾ ਜਵਾਬ ਕਿਸੇ ਵੀ ਭਾਜਪਾ ਦੇ ਲੀਡਰ ਤੋਂ, ਅਸੀਂ ਸਵੈਮ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਜੀ ਕੋਲੋਂ ਮੰਗਣਾ ਚਾਹਾਂਗੇ ਵੀ ਜਿਹੜੀ ਉਹਨੇ ਰਿਪੋਰਟ ਵਿੱਚ ਕਿਹਾ ਵੀ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਅੱਜ ਤੱਕ ਚਾਰ ਲੱਖ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਕਰਕੇ, ਕਰਜ਼ੇ ਕਰਕੇ, ਉਹਦੇ ਤੇ ਕੀ ਉਹਨਾਂ ਦਾ ਵਿਚਾਰ ਹੈ, ਦੱਸਣ ਨਾ ਵੀ ਤੁਹਾਡਾ ਵਿਕਾਸ ਮਾਡਲ ਇਹ ਕਿੱਥੇ ਸਹੀ ਆ। ਫਿਰ ਉਹ ਕਹਿੰਦੇ ਜੀ ਡਬਲ ਇੰਜਨ ਵਾਲੀ ਸਰਕਾਰ ਆ, ਪਿਛਲੀ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਕਹਿ ਕੇ ਗਏ ਸੀ ਵੀ ਚੌਵੀ ਫਸਲਾਂ ਤੇ ਐਮਐਸਪੀ ਦੇ ਦੇਣੀ ਆ, ਸੈਣੀ ਸਾਹਿਬ ਜਾਂ ਖੱਟੜ ਸਾਹਿਬ। ਰਿਪੋਰਟ ਤਾਂ ਇਹ ਕਹਿ ਰਹੀ ਹੈ ਵੀ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ ਛਿਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਵਾ ਹਰਿਆਣੇ ਦੇ ਕਿਸਾਨਾਂ ਸਿਰ, ਮੁਕਾਬਲੇਤਨ ਪੰਜਾਬ ਦੇ ਵਿੱਚ ਤਿਹੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਤੋਂ ਉਹਨੂੰ ਦੱਸਣ ਨਾ ਵੀ ਇਹ ਛਿਹੱਤਰ ਹਜ਼ਾਰ ਕਰੋੜ ਰੁਪਏ ਚੜ੍ਹ ਕਿਉਂ ਗਿਆ, ਜੇ ਤੁਸੀਂ ਐਮਐਸਪੀ ਤੇ ਫਸਲਾਂ ਵੀ ਖਰੀਦੀ ਜਾਂਦੇ ਹੋ, ਸਾਰਾ ਕੁਝ ਸਹੀ ਚੱਲੀ ਜਾਂਦਾ, ਇਹਦਾ ਜਵਾਬ ਕੌਣ ਦਊਗਾ? ਉਹ ਇਹਨਾਂ ਜਵਾਬਾਂ ਤੋਂ ਭੱਜ ਰਹੇ ਨੇ। ਔਰ ਉਸੇ ਕਮੇਟੀ ਨੇ ਸਬਮਿਟ ਕੀਤਾ ਵਾ, ਜੋ ਮੀਡੀਆ 'ਚ ਆਇਆ, ਮੇਰੇ ਕੋਲ ਹਾਰਡ ਕਾਪੀ ਕੋਈ ਨਹੀਂ, ਜੋ ਮੀਡੀਆ 'ਚ ਰਿਪੋਰਟਾਂ ਨਿਕਲ ਕੇ ਆਈਆਂ ਵੀ ਕਿਸਾਨਾਂ ਦੇ ਲਾਗਤ ਖਰਚੇ ਨਹੀਂ ਪੂਰੇ ਹੋ ਰਹੇ ਔਰ ਉਹਨਾਂ ਨੂੰ ਮੰਡੀ ਦੇ ਵਿੱਚ ਚੰਗੇ ਭਾਅ ਨਹੀਂ ਮਿਲਦੇ ਹੈਗੇ, ਔਰ ਇਸ ਕਰਕੇ ਸਰਕਾਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਤੇ ਆਪਣਾ ਮਨ ਬਣਾਵੇ, ਜਿਹੜੀ ਰਿਪੋਰਟ ਆ ਰਹੀ ਹੈ ਵਿੱਚੋਂ ਨਿਕਲ ਕੇ ਆ ਰਹੀ ਆ। ਤਾਂ ਇਹ ਤੋਂ ਜਿਹੜੀ ਸਰਕਾਰ ਨੇ ਰਿਪੋਰਟਾਂ ਵਿੱਚ ਆਇਆ ਸੀਗਾ, ਸ਼ਾਂਤਾ ਕੁਮਾਰ ਕਮੇਟੀ ਦੀ ਰਿਪੋਰਟ ਸੀਗਾ ਵੀ ਕੱਲੀ ਦੇਸ਼ ਵਿੱਚ ਜਿੰਨੀ ਸੌ ਪਰਸੈਂਟ ਫਸਲ ਦੀ ਪੈਦਾਵਾਰ ਕਰਦੇ ਸੀ, ਉਹਦਾ ਕੇਂਦਰ ਕੱਲਾ ਛੇ ਪਰਸੈਂਟ ਹੀ ਐਮਐਸਪੀ ਤੇ ਖਰੀਦ ਕਰਦਾ ਵਾ ਤੇ ਬਾਕੀ ਛਿਆਨਵੇਂ ਪਰਸੈਂਟ ਭਾਈ ਵਪਾਰੀਆਂ ਨੂੰ ਲੁੱਟਣ ਵਾਸਤੇ ਰੱਖਤਾ। ਐਡਾ ਵੱਡਾ ਝੂਠ ਕਿਹੜੀ ਦੁਨੀਆ ਚੱਲੂਗਾ? ਇਸੇ ਕਰਕੇ ਕਹਿੰਦੇ ਆ ਕਿ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ। ਤੇਈ ਫਸਲਾਂ ਤੇ ਜਿਹੜਾ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੰਗ ਰਹੇ ਆ, ਕੇਵਲ ਕਹਿੰਦੇ ਆ ਵੀ ਟੋਟਲ ਫਸਲਾਂ ਤੋਂ ਉਨੱਤੀ ਪਰਸੈਂਟ ਹੀ ਉਹਦੇ ਵਿੱਚ ਖਰੀਦ ਹੋਣੀ ਆ। ਹਜੇ ਵੀ ਉਹਦੇ ਵਿੱਚ ਫਿਰ ਇਕਹੱਤਰ ਪਰਸੈਂਟ ਕਿਸਾਨ ਬਾਹਰ ਰਹਿ ਜਾਣੇ, ਉਹ ਅੱਗੇ ਦਾ ਸਵਾਲ ਹੈਗਾ। ਤੋਂ ਜਿਹੜੀਆਂ ਤੇਈ ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਆ, ਹਿੰਦੁਸਤਾਨ ਦੀ ਕੁੱਲ ਪੈਦਾਵਾਰ ਦਾ ਉਨੱਤੀ ਤੀਹ ਪਰਸੈਂਟ ਆ, ਉਹ ਚ ਇੰਨਾ ਜ਼ਿਆਦਾ ਵੀ ਨਹੀਂ ਹੈਗਾ ਵੀ ਸਾਰੀ ਖਰੀਦ ਰਿਹਾ। ਤੋਂ ਅਸੀਂ ਬੜੀ ਡਿਟੇਲ ਨਾਲ, ਬੜੇ ਟੈਕਨੀਕਲ ਢੰਗ ਨਾਲ, ਬੜੇ ਤੱਥ ਰੱਖ ਕੇ ਸਰਕਾਰਾਂ ਨੂੰ ਸਾਹਮਣੇ ਬੋਲ ਰਹੇ ਹਾਂ ਵੀ ਤੁਸੀਂ ਜੋ ਕੁਝ ਕਰ ਰਹੇ ਹੋ, ਇਹ ਤੁਸੀਂ ਜੋ ਵੀ ਇੱਥੇ ਆ ਰਿਹਾ ਵਾ, ਕੰਪਨੀਆਂ ਆ ਰਹੀਆਂ, ਜੋ ਵੀ ਉਹਨਾਂ ਦੇ ਪ੍ਰੋਡਕਟ ਨੇ ਜਿਹੜੇ ਉਹ ਬਾਜ਼ਾਰ 'ਚ ਵੇਚ ਰਹੀਆਂ ਨੇ, ਉਹ ਸਾਰੇ ਮੁਨਾਫੇ 'ਚ ਨੇ, ਉਹ ਕੋਈ ਵੀ ਘਾਟੇ 'ਚ ਨਹੀਂ ਵਿਕਦਾ। ਆਹ ਬੈਠੇ ਆ ਗਊ ਦੇ ਜਾਏ ਜਿਹੜੇ ਪਿਛਲੇ ਸੱਤਰ ਤਕਰੀਬਨ ਸੱਤਰ ਪਝੱਤਰ ਸਾਲਾਂ ਤੋਂ ਲਾਗਤ ਖਰਚੇ ਤੇ ਵੀ ਨਹੀਂ ਉਹਨਾਂ ਦੀ ਫਸਲ ਵਿਕ ਰਹੀ। ਔਰ ਫਿਰ ਜੱਗੋਂ ਬਾਹਰ ਵੀ ਇਹ ਹੁੰਦੀ ਆ ਵੀ ਜਿੱਥੇ ਕਹਿੰਦੇ ਪੰਜਾਬ ਹਰਿਆਣੇ 'ਚ ਐਮਐਸਪੀ ਮਿਲ ਰਹੀ ਆ, ਉੱਥੇ ਐਤਕੀ ਚਾਰ ਚਾਰ ਸੌ ਰੁਪਇਆ ਝੋਨਾ ਘੱਟ ਘੱਟ ਰੇਟ ਤੇ ਲੁੱਟ ਲਿਆ ਜਾਂਦਾ। ਔਰ ਐਫਸੀਆਈ ਦੀ ਨਵੀਂ ਚਿੱਠੀ ਆ ਜਾਂਦੀ ਆ ਵੀ ਪੰਜਾਬ ਸਰਕਾਰ ਅਗਲੀ ਕਣਕ ਕਿੱਥੇ ਲਾਉਣੀ ਆ ਉਹਦਾ ਪ੍ਰਬੰਧ ਕਰ ਲਵੇ। ਹਜੇ ਪਹਿਲਾ ਕ੍ਰਾਈਸਿਸ ਮੁੱਕਾ ਨਹੀਂ, ਨਵਾਂ ਕ੍ਰਾਈਸਿਸ ਫਿਰ ਪੰਜਾਬ ਦੇ ਸਾਹਮਣੇ ਖੜਾ ਹੋ ਗਿਆ। ਔਰ ਚਾਹੇ ਪੰਜਾਬ ਵਾਲੀ ਸਰਕਾਰ ਹੋਵੇ ਚਾਹੇ ਕੇਂਦਰ ਵਾਲੀ, ਕਹਿੰਦੇ ਜੀ ਬਦਲਵੀਂ ਖੇਤੀ ਡਿਵਰਸੀਫਿਕੇਸ਼ਨ ਦਾ ਨਾਂ ਲੈਂਦੇ ਆ, ਵੀ ਉਹ ਕਿਵੇਂ ਹੋ ਜਾਊਗਾ ਜਿੰਨਾ ਚਿਰ ਤੁਸੀਂ ਫੀਸ ਫਸਲ ਦੀ ਖਰੀਦ ਦੀ ਗਰੰਟੀ ਨਹੀਂ ਕਰਦੇ? ਕੋਈ ਕਿਸਾਨ ਕਣਕ ਝੋਨੇ ਦੇ ਚੱਕਰ ਚੋਂ ਕਿਉਂ ਨਿਕਲੂਗਾ? ਇਸੇ ਕਰਕੇ ਕਹਿੰਦੇ ਵੀ ਕਹਿ ਰਹੇ ਮਾਹਰ ਵੀ ਪੰਦਰਾਂ ਅਠਾਰਾਂ ਸਾਲਾਂ 'ਚ ਪੰਜਾਬ ਦੀ ਜ਼ਮੀਨ ਹੇਠਲਾ ਪਾਣੀ ਇਹ ਨਹੀਂ ਰਹਿਣਾ ਹੈਗਾ, ਉਹ ਉਹ ਥੱਲੇ ਚੱਲ ਜਾਣਾ। ਅਸੀਂ ਕਹਿੰਦੇ ਜੇ ਤੇਲ ਬੀਜਾਂ ਤੇ ਸਾਨੂੰ ਐਮਐਸਪੀ ਪੱਕੀ ਖਰੀਦ ਦੇ ਦਿਓ, ਮੱਕੀ ਤੇ ਦੇ ਦਿਓ, ਠੀਕ ਹੈ, ਤੇ ਇਹਦੋਂ ਕਾ ਦਾਲਾਂ ਤੇ ਦੇ ਦਿਓ, ਤੇ ਅਸੀਂ ਘੱਟੋ ਘੱਟ ਝੋਨੇ ਦਾ ਬਦਲ ਤਾਂ ਲੱਭ ਲਈਏ। ਕਪਾਹ ਜਿਹੜੀ ਸਾਰੀ ਪੱਟੀ ਸੀ ਮਾਲਵੇ ਦੀ, ਉਹ ਸਾਰੀ ਖਤਮ ਕਰ ਲਈ ਅਸੀਂ, ਗੰਨਾ ਉੱਜੜਨ ਦੇ ਕਿਨਾਰੇ ਲੱਗਾ ਹੋਇਆ। ਤੋ ਕਿਵੇਂ ਖੇਤੀ ਸੰਕਟ ਨੂੰ ਹੱਲ ਕਰੋਗੇ? ਕੱਲਾ ਗੱਲਾਂ ਨਾਲ ਨਹੀਂ ਸਰਨਾ ਹੈਗਾ। ਇਸ ਕਰਕੇ ਅਸੀਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਕਿ ਕਿਸਾਨ ਲੀਡਰਾਂ ਤੇ ਇਹ ਪਹਿਲਾ ਅਟੈਕ ਨਹੀਂ ਹੈ। ਤਾਂ ਮੈਂ ਅਗਲੀ ਵਾਰ ਤੁਹਾਨੂੰ ਸ਼ੰਭੂ ਆਉਣ ਨੂੰ ਕਿਹਾ ਕਿ ਸ਼ੰਭੂ ਨੂੰ ਮਜ਼ਬੂਤ ਕਰਨਾ, ਸਾਡੇ ਕੋਲ ਬਹੁਤੀ ਵਾਰ ਸ਼ਾਇਦ ਇੱਥੇ ਨਾ ਆਉਣ ਦੇਵੇ ਸਰਕਾਰ ਸਾਨੂੰ, ਠੀਕ ਹੈ ਜੀ। ਇਸ ਕਰਕੇ ਪੰਜਾਬ ਦੀ ਜਨਤਾ ਨੂੰ ਇਸ ਕਿਉਂਕਿ ਇਹ ਅੰਦੋਲਨ ਸਾਰਿਆਂ ਦਾ ਅੰਦੋਲਨ ਹੈ, ਠੀਕ ਹੈ ਜੀ। ਕੌਣ ਇਹਦੀ ਅਗਵਾਈ ਕਰਦਾ, ਕੌਣ ਨਹੀਂ ਕਰਦਾ, ਇਹ ਮੈਟਰ ਨਹੀਂ ਰੱਖਦਾ। ਅੰਦੋਲਨ ਕਿੰਨਾ ਵਾਸਤੇ, ਅੰਦੋਲਨ ਦੀਆਂ ਮੰਗਾਂ ਕੀ ਹੈ, ਮੈਟਰ ਇਹ ਰਹੇਗਾ ਹੈਗਾ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਸਾਡੇ ਕਿਸਾਨ ਖਨੌਰੀ ਹੋਵੇ, ਸ਼ੰਭੂ ਬਾਰਡਰ ਹੋਵੇ, ਉੱਥੇ ਪਹੁੰਚਣ ਦਾ ਯਤਨ ਕਰਨ। ਹਾਂਜੀ, ਭੋਜਰਾਜ।